ਦੋਸਤੋ, ਜਿਹੜੀ ਤੁਹਾਨੂੰ ਆਹ ਬੂਰੀ ਕੱਟੀ ਦਿਖਾਉਣੇ ਆ ਨਾ, ਮੂੰਹੋਂ ਹੈਗੀ ਆ ਦੋ ਦੰਦ, ਤਾਜ਼ੀ ਸੂਈ ਹੈ ਤੇ ਹੁਣ ਦੁੱਧ ਇਹਦੇ ਥੱਲੇ ਪੰਦਰਾਂ ਲੀਟਰ ਜਮਾ, ਪੰਦਰਾਂ ਸੋਲਾਂ ਲੀਟਰ ਤਿਆਰ ਹੈਗਾ। ਦਸ ਕੁ ਦਿਨਾਂ ਦੀ ਸੂਈ ਹੈ ਜੀ, ਦਸ ਦਿਨਾਂ ਦੀ, ਤੇ ਪਿੱਛੇ ਇਹਦੇ ਕੱਟੀ ਆ ਕਾਲੀ। ਬਹੁਤ ਚੰਗੀ ਝੋਟੀ ਹੈਗੀ। ਕਿਸੇ ਵੀਰ ਨੇ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲਦਾ। ਮੁੱਲ ਕਰਦੇ ਨੇ ਬਾਈ ਦੋ ਲੱਖ ਵੀਹ ਹਜ਼ਾਰ ਰੁਪਈਆ, ਦੋ ਲੱਖ ਵੀਹ ਹਜ਼ਾਰ ਰੁਪਈਆ ਦਾ ਮੁੱਲ ਕਰਦੇ ਨੇਗੇ। ਬਹੁਤ ਚੰਗੀ ਆ, ਥਣਾਂ ਥੁਣਾਂ ਦੀ ਬਹੁਤ ਚੰਗੀ ਆ। ਦੁੱਧ ਪਾ ਦੂ ਦੋਸਤੋ ਅਠਾਰਾਂ ਵੀਹ ਲੀਟਰ ਦੇ ਵਿਚਕਾਰ, ਪੰਦਰਾਂ ਦਾ ਜਮਾ ਹੁਣ ਤਿਆਰੀ ਹੈ। ਤੇ ਇੱਕ ਜਿਹੜੀ ਦੂਜੇ ਨੰਬਰ ਤੇ ਤੁਹਾਨੂੰ ਆਹ ਭਲੂਣ ਕੱਟੀ ਦਿਖਾਉਣੇ ਆ ਜੀ, ਇਹ ਜਮਾ ਪਿਓਰ ਤਾਜ਼ੀ ਸੂਈ ਹੈਗੀ। ਇਹਦਾ ਬਾਈ ਮੁੱਲ ਕਰਦੇ ਆ ਡੇਢ, ਡੇਢ ਮੁੱਲ ਕਰਦੇ ਨੇਗੇ, ਦੇ ਦੇਣਗੇ ਇੱਕ ਚਾਲੀ ਦੀ ਦੇ ਦੇਣ, ਇੱਕ ਪੈਂਤੀ ਦੀ ਦੇ ਦੇਣ। ਬਹੁਤ ਚੰਗੀ ਝੋਟੀ ਆ, ਭਲੂਣ ਸੂਈ ਹੈ ਜੀ, ਪਿੱਛੇ ਇਹਦੇ ਵੀ ਕੱਟੀ ਹੋਈ ਆ। ਸਕਰੀਨ ਤੇ ਨੰਬਰ ਚੱਲਦਾ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਤੀਜੀ ਕੱਟੀ ਜਿਹੜੀ ਨਾਲ ਖੜੀ ਆ, ਉਹ ਵੀ ਤੁਹਾਨੂੰ ਦਿਖਾਉਣੇ ਜੀ ਤੋੜ ਕੇ। ਇਹ ਵੀ ਭਲੂਣ ਕੱਟੀ ਹੈ ਜੀ, ਮੂੰਹ ਮੂੰਹੋਂ ਦੋ ਦੰਦ, ਇਹ ਵੀ ਚੈੱਕ ਕਰੋ ਤੁਸੀਂ, ਆਂਚਲ ਦੇਖ ਸਕਦੇ ਹੋ ਤੁਸੀਂ, ਨਿਖੜਵੇਂ ਥਣ ਤੇ ਬਹੁਤ ਚੰਗੇ ਨੇ ਜੀ ਇਹਦੇ। ਇਹਦਾ ਬਾਈ ਰੇਟ ਕਰਦੇ ਨੇਗੇ ਇੱਕ ਪੈਂਤੀ। ਇਹ ਵੀ ਦੋਸਤੋ ਭਾਜੇ ਨਾਲ ਹੀ ਦੇ ਦੇਣਗੇ, ਮਾਣ ਤਾਣ ਕਰ ਦੇਣਗੇ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਰ ਲਿਓ ਫੋਨ ਬਾਈਆਂ ਨੂੰ। ਟੌਪ ਦੀਆਂ ਤਿੰਨ ਝੋਟੀਆਂ ਤੁਹਾਨੂੰ ਦਿਖਾਤੀਆਂ, ਕਿਸੇ ਵੀਰ ਨੇ ਖਰੀਦਣੀਆਂ ਨੇ, ਇੱਕੋ ਬੰਦੇ ਕੋਲੇ ਤਿੰਨ ਝੋਟੀਆਂ ਨੇਗੀਆਂ, ਤਾਂ ਖਰੀਦ ਸਕਦੇ ਹੋਗੇ। ਹੋਰ ਵੀ ਅਸੀਂ ਲਗਭਗ ਵੀ ਝੋਟੀਆਂ ਲੈ ਕੇ ਆਏ ਨੇ ਬਾਈ। ਤੇ ਇੱਕ ਤੁਹਾਨੂੰ ਇੱਧਰੋਂ ਆਹ ਕੱਟੀ ਦਿਖਾਉਣੇ ਆ ਜੀ। ਇਹਦਾ ਬਾਈ ਮੁੱਲ ਕਰਦੇ ਆ ਇੱਕ ਲੱਖ ਸੱਠ ਹਜ਼ਾਰ ਰੁਪਈਆ। ਇਹਦੇ ਥੱਲੇ ਵੀ ਹੁਣ ਜੀ ਬਾਰਾਂ ਤੇਰਾਂ ਚੌਦਾਂ ਲੀਟਰ ਦੁੱਧ ਹੁਣ ਇਹ ਬਾਈ ਕਹਿੰਦਾ ਸੀ ਵੀ ਰੈਡੀ ਹੈਗਾ ਇਹ ਝੋਟੀ ਥੱਲੇ, ਤੇ ਦੁੱਧ ਇਹ ਵੀ ਦੋਸਤੋ ਸਤਾਰਾਂ ਅਠਾਰਾਂ ਦੇ ਕਰੀਬ ਦੇਊਗੀ। ਇਹ ਵੀ ਚੈੱਕ ਕਰੋ, ਇਹ ਵੀ ਕਿਸੇ ਵੀਰ ਨੇ ਖਰੀਦਣੀ ਆ ਤਾਂ ਖਰੀਦ ਸਕਦਾ। ਪਤਲੇ ਪਿੰਡੇ ਦੀ ਝੋਟੀ ਹੈ ਜੀ। ਤੇ ਇੱਕ ਆਹ ਕੱਟੀ ਆ ਬਾਈ ਲਵੇ, ਇਹ ਵੀ ਬਹੁਤ ਚੰਗੀ ਹੈ ਜੀ। ਇਹਦਾ ਮੁੱਲ ਬਾਈ ਕਰਦਾ ਗਾ ਇੱਕ ਲੱਖ ਤੇ ਦਸ ਹਜ਼ਾਰ।
ਮਾੜੀ ਨਹੀਂ ਕੋਈ ਮੰਡੀ 'ਚ ਮੱਝ ਲੈ ਕੇ ਆਉਂਦਾ।
ਇਹ ਵੀ ਬਹੁਤ ਚੰਗੀ ਹੈ, ਚੈੱਕ ਕਰੋ ਤੁਸੀਂ।